नानक नाम चढ़दी कला तेरे पाणे सरबत दा भला आखिरकार नानक दा नाम ही ऊंचा कंदे बाबे नानक ने तेरा तेरा कीती सी ता ओहो मां तेरा ने पता नहीं कितने घर बसाए सी आखिरकार तेरा बाबे नानक दी आज भी और तेरा तेरा आज भी लोग याद कर दे ने ता उसी लड़ी दे विच हड़ा दा ਜਿਹੜਾ ਬੁਰੇ ਟਾਈਮ ਦੇ ਵਿੱਚ ਪੰਜਾਬ ਦੇ ਲੋਕ ਨੇ ਇੱਕ ਦੂਜੇ ਦਾ ਸਹਾਰਾ ਬਣ ਰਹੇ ਨੇ ਦੂਜੇ ਪਾਸੇ ਤਸਵੀਰਾਂ ਦਿਖਾ ਦਿੰਨੇ ਆ ਇਹ ਸਾਰੇ ਮਲੋਟ ਨਿਵਾਸੀ ਨੇ ਇਹ ਕੋਈ ਫਾਊਂਡੇਸ਼ਨ ਨਹੀਂ ਲੇਕਿਨ ਸਾਰੇ ਮਲੋਟ ਨਿਵਾਸੀ ਸਾਰੀਆਂ ਸੰਸਥਾਵਾਂ ਨੇ ਸਾਰੀਆਂ ਸੰਸਥਾਵਾਂ ਦੇ ਆਗੂ ਨੇ ਸਾਰੇ ਹੀ ਜਿਹੜੇ ਸ਼ਹਿਰ ਦੇ ਮੋਤਵਾਰ ਵਿਅਕਤੀ ਨੇ ਹਰ ਇੱਕ ਦੇ ਸਹਿਯੋਗ ਨਾਲ ਚਾਹੇ ਕੋਈ ਛੋਟਾ ਚਾਹੇ ਕੋਈ ਵੱਡਾ ਹਰ ਇੱਕ ਦੇ ਸਹਿਯੋਗ ਦੇ ਨਾਲ ਜਿਹੜੀ ਇਹ ਇੱਕ ਵੱਡੀ ਸੇਵਾਏ 500 ਕਿੱਟਾਂ ਜਿਹੜੀ ਰਾਸਸਮਗਰੀ ਹੈ ਜਿਹੜੀ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਭੇਜੀ ਜਾਣੀ ਹੈ ਤਾਂ ਉਸ ਤੋਂ ਬਾਅਦ ਜਿਹੜੇ ਕੱਲ ਸ਼ਾਮ ਨੂੰ ਇਹ ਗੱਡੀਆਂ ਲੋਡ ਹੋਣਗੀਆਂ ਕੱਲ ਤੱਕ ਉੱਥੇ ਪਹੁੰਚਾਈ ਜਾਵੇਗੀ ਤਾਂ ਪੂਰੀ ਜਾਣਕਾਰੀ ਹੈ ਜਿਹੜੀ ਉਹ ਜਿਹੜੇ ਸਮਾਜ ਸੇਵੀ ਨੇ ਅਮਲੋੜ ਸ਼ਹਿਰ ਦੇ ਉਹਨਾਂ ਤੋਂ ਲਵਾਂਗੇ ਕਿਉਂਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਕਈਆਂ ਦੇ ਕਈ ਪਿੰਡ ਨੇ ਜਿਹੜੇ ਉਹ ਬਿਲਕੁਲ ਤਬਾਹ ਹੋ ਗਏ ਨੇ ਬਿਲਕੁਲ ਜਿਹੜੇ ਗ੍ਰਸਥ ਨੇ ਉਹ ਪਾਣੀ ਦੇ ਵਿੱਚ ਲ ਦਬੇ ਹੋਏ ਨੇ ਉਸ ਤੋਂ ਬਾਅਦ ਹੁਣ ਦੇਖਣਾ ਕਿ ਲਗਾਤਾਰ ਮਨੋਰ ਸ਼ਹਿਰ ਦੇ ਨਿਵਾਸੀ ਵੀ ਅੱਗੇ ਆਏ ਨੇ ਤਾਂ ਲਗਾਤਾਰ ਡੈਨਿਕ ਸਵੇਰਾ ਦੀ ਟੀਮ ਵੀ ਤੁਹਾਨੂੰ ਇੱਕ ਰਿਕੁਐਸਟ ਇੱਕ ਬੇਨਤੀ ਕਰਦੀ ਹੈ ਕਿ ਤੁਸੀਂ ਵੀ ਹੜਪ੍ਰਭਾਵਿਤ ਇਲਾਕਿਆਂ ਦੇ ਵਿੱਚ ਥੋੜਾ ਜਿਆਦਾ ਜ਼ਰੂਰ ਜਿਹੜਾ ਆਪਦਾ ਯੋਗਦਾਨ ਹੈ ਜ਼ਰੂਰ ਦਿਓ ਆਹ ਕਰਦੇ ਆ ਗੱਲਬਾਤ ਕੀ ਕਹਿਣਾ ਹੈ ਮਨੋਰ ਸ਼ਹਿਰ ਦੇ ਨਿਵਾਸੀਆਂ ਦਾ ਕੀ ਕਿਸ ਤਰ੍ਹਾਂ ਦੀ ਜਿਹੜੀ ਰਾਹਤ ਸਮਗਰੀ ਹੈ ਕੀ ਕੁਝ ਹੈ ਉਹਨਾਂ ਵੱਲੋਂ ਪਹੁੰਚਾਇਆ ਜਾ ਰਿਹਾ ਹੈ ਵੈਗਦੋਜੀ ਦਾ ਖਾਲਸਾ ਵੈਗਦੋਜੀ ਦੀ ਫਤਿਹ ਜੋ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹਾਰਡ ਆਏ ਹੋਏ ਹਨ ਉਹਨਾਂ ਦੇ ਵਾਸਤੇ ਸਾਡੇ ਮਲੋੜ ਦੀ ਸਮੁੱਚੇ ਸ਼ਹਿਰ ਦੀ ਸੰਗਤ ਵੱਲੋਂ ਔਰ ਇਲਾਕੇ ਦੀ ਸੰਗਤ ਵੱਲੋਂ ਰਾਤਸ ਨਗਰੀ ਜਿਹੜੀ ਹੈ ਉਹ ਇਕੱਠੀ ਕੀਤੀ ਗਈ ਹੈ ਔਰ ਅੱਜ ਘੱਟੋ-ਕਾਟਾ 500 ਕਿੱਟਾ ਜਿਹੜੀਆਂ ਨੇ ਇਕੱਠਿਆਰ ਕੀਤੀਆਂ ਹਨ ਔਰ ਹਰ ਕਿੱਟ ਦੇ ਵਿੱਚ ਘੱਟੋ-ਕਟਾ 10 ਕਿਲੋ ਆਟਾ 2 ਢਾਈ ਕਿਲੋ ਦੰਦਕਲੋ ਖੰਡ ਚਾਹ ਪੱਤੀ ਮਸਾਲੇ ਘਿਓ ਓਡੋਮਾਸ ਟੂਬਾ ਤੇ ਸਰੋਂ ਦਾ ਤੇਲ ਅਤੇ ਇਸ ਦੇ ਨਾਲ ਮੱਛਰਦਾਨੀਆਂ ਉਹ ਇਹੋ ਜਿਹਾ ਸਾਰਾ ਸਮਾਨ ਪਾ ਕੇ ਸਾਬਣਾ ਵਿੱਚ ਪਾ ਕੇ ਉਹ ਕਿਟਾਂ ਤਿਆਰ ਕੀਤੀਆਂ ਗਈਆਂ ਹਨ ਔਰ ਅੱਜ ਇਹ ਘਟੌਰ ਦੇ 500 ਕਿਟ ਤਿਆਰ ਹੋਈਏ ਇਸ ਕੱਲ ਸਵੇਰੇ ਠੀਕ 7 ਵਜੇ ਇੱਕ ਟਰੱਕ ਰਹੀ ਸੁਲਤਾਨਪੁਰ ਲੋਧੀ ਜਿਹੜੇ ਉਥੋਂ ਦੇ ਦੋ ਪਿੰਡ ਹਨ ਆਲਰੇਡੀ ਕਲਾਂ ਤੇ ਆਲਰੇਡੀ ਖੁਰਦਾ ਉਹਨਾਂ ਪਿੰਡਾਂ ਦੇ ਵਿੱਚ ਇਹ ਪਹੁੰਚਾਈ ਜਾਵੇਗੀ ਔਰ ਉਥੋਂ ਦੇ ਪਿੰਡਾਂ ਨੂੰ ਇਹ ਵੱਤਵਾਰ ਜਿਹੜੀ ਹੈ ਸਾਡੇ ਵੱਲੋਂ ਇਸ ਇਲਾਕੇ ਵੱਲੋਂ ਇੰਪਰਾ ਲਾਗਤ ਕਿੰਨੀ ਬਣੀ ਹੈ ਕਿੰਦੀ ਕਿੰਨੇ ਦਾ ਪੂਰਾ ਸਮਗਰੀ ਇਹ ਕਿਰੂਈ ਹੈ ਇਹ ਮੈਂ ਸਮਝਣਾ ਕਿ ਜੇ ਸਾਡੀ 550 ਕਿੰਟੇ ਘਟੋ ਘਟਾ 5 ਲੱਖ ਦੇ ਕਰੀਬ ਹੋਵੇ ਜੀ ਕਿਉਂਕਿ 15-1600 ਰੁਪਿਆ ਇੱਕ ਕਿੱਟ ਦੇ ਜਿਹੜਾ ਹੈ ਉਹ ਖਰਚਾ ਆਇਆ ਹੈ ਔਰ ਇਸ ਦੇ ਨਾਲ ਹੀ ਸਾਡੀ ਇਹ ਵੀ ਭਾਵਨਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਪ੍ਰਯਾਗ ਵਿੱਚ ਹੜ ਆਇਆ ਨੇ ਉਹਨਾਂ ਵੀਰਾਂ ਵਾਸਤੇ ਲੰਗਰ ਜਿੱਥੇ ਲੰਗਰਾਂ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ ਉੱਥੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਵਾਸਤੇ ਤੇਲ ਦਾ ਪ੍ਰਬੰਧ, ਬਿਜ ਦਾ ਪ੍ਰਬੰਧ ਔਰ ਖਾਦ ਦਾ ਜਿਹੜਾ ਹੈ ਉਹ ਵੀ ਪ੍ਰਬੰਧ ਕੀਤਾ ਜਾਵੇਗਾ। ਹਮ ਪਾਣੀ ਦੀ ਜਲ ਸੰਜੋਗਿੰਦਨ ਨਦਰੀਆ ਉਹਨਾਂ ਬਾਰੇ ਜ਼ਰੂਰ ਗੱਲ ਕਰਾਂ। ਮੈਂ ਇਹ ਕਹਿਣਾ ਚਾਹਣਾ ਕਿ ਇਸ ਦੇ ਵਿੱਚ ਜਿੱਥੇ ਸਾਡੀਆਂ ਵੱਖ-ਵੱਖ ਸਮਾਜ ਸੇਵ ਜਥੇਆਂ ਵੱਲੋਂ ਬੰਦਿਆਂ ਵੱਲੋਂ ਉਪਰਾਲਾ ਕੀਤਾ ਗਿਆ ਹੈ, ਵੱਖ-ਵੱਖ ਰੁੱਖਾਂ ਦੀ ਪ੍ਰਬੰਧਕ ਮੇਤੀਆਂ ਵੱਲੋਂ ਕੀਤਾ ਗਿਆ ਹੈ ਔਰ ਵੱਖ-ਵੱਖ ਯੂਨੀਅਨ ਵੱਲੋਂ ਇਹਦੇ ਵਿੱਚ ਪ੍ਰਬੰਧ ਕੀਤਾ ਗਿਆ ਤਾਂ ਸਮੁੱਚੇ ਸ਼ਹਿਰ ਔਰ ਇਲਾਕੇ ਦੀ ਸੰਗਠਾ ਨੇ ਇਹਦੇ ਵਿੱਚ ਭਰਪੂਰ ਯੋਗਦਾਨ ਪਾਇਆ ਹੈ। ਤੇ ਮੈਂ ਸਾਰੀਆਂ ਸੰਗਠਨਾਂ ਦਾ ਰਹਿਣੀ ਆ ਧੰਨਵਾਦੀ ਆ ਜਿਨ੍ਹਾਂ ਨੇ ਵੀ ਅੰਤ ਦੇ ਵਿੱਚ ਸਹਿਯੋਗ ਦਿੱਤਾ ਮੇਰਾ ਨਾਮ ਨੂਰ ਰਾਮ ਸ਼ਰਮਾ ਜੀ ਮੈਂ ਗਵਰਨਮੈਂਟ ਟੀਚਰ ਯੂਨੀਅਨ ਪੰਜਾਬ ਦੀ ਨਾਲ ਮੁਕਸਰ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਆ ਤੇ ਹਾਰਡ ਪ੍ਰਭਾਵਿਤ ਇਲਾਕਿਆਂ ਦੇ ਲਈ ਜਿੱਥੇ ਪੰਜਾਬ ਦੀਆਂ ਸਮੁੱਚੀ ਸਮਾਜ ਸੇਵੀ ਸੰਸਥਾਵਾਂ ਵੱਲੋਂ ਹਾਰਡ ਪੀੜਤ ਸਾਡੇ ਭੈਣ ਭਰਾਵਾਂ ਦੇ ਮਦਦ ਦੇ ਲਈ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ ਉਥੇ ਗਵਰਨਮੈਂਟ ਟੀਚਰ ਯੂਨੀਅਨ ਪੰਜਾਬ ਦੀ ਜਿਹੜੀ ਸਵਾਈ ਲੀਡਰਸ਼ਿਪ ਆ ਉਹਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਆ ਗਵਰਨਮੈਂਟ ਟੀਚਰ ਯੂਨੀਅਨ ਪੰਜਾਬ ਵੀ ਨੇ ਵੀ ਤਰਦਰਦ ਕੀਤਾ ਹੈ ਕਿ ਜਿੱਥੇ-ਜਿੱਥੇ ਵੀ ਰਾਹਤ ਸਮੱਗਰੀ ਜਿਹੜੀ ਇਕੱਤਰ ਕੀਤੀ ਜਾ ਰਹੀ ਹੈ ਉਸ ਵਿੱਚ ਅਧਿਆਪਕਾਂ ਵੱਲੋਂ ਵੀ ਜਿਹੜੇ ਰਾਸ਼ੀ ਇਕੱਤਰ ਕਰਕੇ ਉਸ ਦੇ ਵਿੱਚ ਯੋਗਦਾਨ ਜਿਹੜਾ ਪਾਇਆ ਜਾਵੇ ਕਿਉਂਕਿ ਸ਼ਾਨੇ ਕਹਿੰਦੇ ਜਿਹੜੀ ਟੋਣ ਚ ਪਰਲੇਗੀ ਨਦੀ ਨਾ ਕਟਿਓ ਨੀਰ ਦਾਨ ਦੀਏ ਧੰਨ ਨਾ ਕਟੇ ਕਹਿ ਗਏ ਭਗਤ ਕਬੀਰ ਸਾਡਾ ਜਿਹੜਾ ਪੰਜਾਬ ਦਾ ਵਿਰਸਾ ਬੜਾ ਮਹਾਨ ਵਿਰਸਾ ਹੈ ਔਰ ਅਸੀਂ ਅਧਿਆਪਕ ਜਿਹੜੇ ਆ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਅਸੀਂ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਉਹ ਜਿਹੜੇ ਹੜ੍ਹ ਪੀੜਤ ਸਾਡੇ ਭੈਣ ਭਰਾ ਆ ਉਹਨਾਂ ਦੀ ਮਦਦ ਕਰੇ ਕਿਉਂਕਿ ਹੁਣ ਪੀੜ ਦਾ ਸਮਾਂ ਹੈ ਦੁੱਖ ਦਾ ਸਮਾਂ ਹੈ ਉਹਨਾਂ ਦਾ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਆ ਵੱਡੇ ਪੱਧਰ ਤੇ ਹੋਇਆ ਹੈ ਜ਼ਮੀਨਾਂ ਦਾ ਨੁਕਸਾਨ ਹੋਇਆ ਹੈ ਮਕਾਨਾਂ ਦਾ ਨੁਕਸਾਨ ਹੋਇਆ ਹੈ ਔਰ ਜਿਹੜਾ ਇਹ ਪਰਭਾਈ ਤਾਂ ਨਹੀਂ ਕੀਤੀ ਜਾ ਸਕਦੀ ਜੋ ਅਸੀਂ ਲੋਕ ਤਰੱਦਦ ਕਰ ਰਹੇ ਹਾਂ ਪਰੰਤੂ ਇਹ ਇੱਕ ਉਪਰਾਲਾ ਜ਼ਰੂਰ ਹੈ ਇਹ ਇੱਕ ਸ਼ੁਭ ਸੰਕੇਤ ਹੈ ਪੰਜਾਬ ਦੇ ਲੋਕ ਜਿਹੜੇ ਆ ਉਹ ਹਮੇਸ਼ਾ ਹੀ ਇੱਕ ਦੂਜੇ ਦੇ ਸਹਾਇਕ ਹੋਗ ਦੇ ਵਿੱਚ ਰਹੇ ਨੇ ਇਸ ਕਰਕੇ ਅਸੀਂ ਵੀ ਇਸ ਵਿੱਚ ਅਭਰਾਲਾ ਕੀਤਾ ਹੈ ਮੇਰਾ ਨਾਮ ਬਾਬਾ ਸਰਜੀਤ ਸਿੰਘ ਪਿੰਡ ਛਾਪਿਆਵਲੀ ਭਲਾਈ ਕੇਂਦਰ ਗੁਰੂ ਰਾਮਦਾਸ ਸੇਵਾ ਸੁਸਾਇਟੀ ਜਿਸ ਦੇ ਸੇਵਾਦਾਰ ਅਸੀਂ ਮੁਖ ਔਰ ਇਹ ਸੰਸਥਾ ਜਿਹੜੀ ਹੈ ਕਾਫੀ ਸਮੇਤ ਉਹ ਸੇਵਾਵਾਂ ਦੇ ਬਾਅਦ ਨਿਭਾਰੀ ਹੈ ਸੇਵਾਵਾਂ ਔਰ ਜਿਸ ਦੇ ਵਿੱਚ ਹੜਪੀੜਤਾ ਦੇ ਵਾਸਤੇ ਜਿੰਨਾ ਵੀ ਯੋਗਦਾਨ ਪਿਆ ਹੈ ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ ਸੰਸਥਾਵਾਂ ਦੇ ਨਾਲ ਔਰ ਇਲਾਕੇ ਦੇ ਜਿੰਨੇ ਵੀ ਮੋਹਤਵਾਰ ਜਿੰਨੇ ਵੀ ਸੇਵਾਦਾਰਾਂ ਨੇ ਸੇਵਾਵਾਂ ਨਿਭਾਈਆਂ ਨੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਵੀ ਲੋੜ ਮੁਤਾਬਕ ਜਿੰਨੀ ਸਮਗਰੀ ਇਕੱਠੀ ਕਰਕੇ ਇਹ ਗੁਰੂ ਘਰ ਦੇ ਵਿੱਚ ਪਜਾ ਕੇ ਲੋੜਵੰਦਾਂ ਤੱਕ ਪਹੁੰਚਾਉਣ ਉਹ ਹੜਪੀੜ ਤਾਂ ਵਾਸਤੇ ਬਚਾਉਣ ਵਾਸਤੇ ਉਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਮਦਦ ਕੀਤੀ ਸਾਰੀ ਸੰਗਤ ਦਾ ਮੈਂ ਧੰਨਵਾਦ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਅੱਜ ਪੰਜਾਬ ਦੇ ਵਿੱਚ ਸਮਾਂ ਬੜਾ ਭਿਆਨਕ ਚੱਲ ਰਿਹਾ ਹੈ ਇੱਕ ਪਾਸੇ ਕੁਦਰਤੀ ਪਰਕੋਪੀ ਹੈ ਦੂਸਰੇ ਪਾਸੇ ਲੋਕਾਂ ਵਾਸਤੇ ਔਰ ਇਥੋਂ ਦੇ ਜਾਨਵਰ ਜਿਹੜੇ ਨੇ ਪਸ਼ੂਆਂ ਵਾਸਤੇ ਬੜਾ ਇੱਕ ਅਹਿਮ ਸਮਾਂ ਤਾਂ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਸਮਾਜਿਕ ਧਾਰਮਿਕ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਜਿੱਤੇ ਉਹਨਾਂ ਵਾਸਤੇ ਰਸਣ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ ਉੱਥੇ ਇਹਦੇ ਨਾਲ ਹੀ ਸਾਡਾ ਇਹ ਉਪਰਾਲਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਦੁਬਾਰਾ ਤੋਂ ਸੈਟਅਪ ਕਰਨ ਦੇ ਵਾਸਤੇ ਬਹੁਤ ਸਾਰੀਆਂ ਚੀਜ਼ਾਂ ਦੀ ਲੋੜ ਪੈਣੀ ਹੈ ਜਿੱਤੇ ਮੈਡੀਕਲ ਦੀ ਲੋੜ ਪੈਣੀ ਆ ਉਥੇ ਤੇਲ ਦੀ ਲੋੜ ਪੈਣੀ ਆ, ਬੀਜਾਂ ਦੀ ਲੋੜ ਪੈਣੀ ਆ। ਤਾਂ ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਆਂ ਵੀ ਵੱਧ ਤੋਂ ਵੱਧ ਅਸੀਂ ਰਾਸ਼ੀ ਇਕੱਠੀ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਕੋਸ਼ਿਸ਼ ਇਹੀ ਹੈ ਜਥੇਬੰਦੀਆਂ ਦੀ ਵੀ ਦੋ ਇੱਕ ਦੋ ਪਿੰਡ ਹਰੇਕ ਅਸੀਂ ਅਡਾਪਟ ਕਰ ਲਈਏ ਤਾਂ ਉਹਨਾਂ ਦੀ ਲੰਬੇ ਸਮੇਂ ਤੱਕ ਮਦਦ ਕੀਤੀ ਜਾਵੇ। ਸਾਡੀ ਸੋਚ ਇਹੀ ਹੈ ਵੀ ਥੋੜਾ ਇੱਕਦਮ ਰਾਸ਼ਨ ਨਾ ਪਹੁੰਚਾ ਕੇ ਲੰਬੇ ਸਮੇਂ ਵਾਸਤੇ ਉਹਨਾਂ ਦੀ ਜਿਹੜੀ ਮਦਦ ਕੀਤੀ ਜਾਵੇ ਤਾਂ ਜੇ ਉਹਨਾਂ ਦਾ ਮੋੜ ਤੋਂ ਜਿਹੜਾ ਕਾਰੋਬਾਰਸ ਦਾ ਹੋ ਸਕੇ ਔਕਾ ਸਮਾਂ ਇਸ ਔਕਾ ਸਮੇਂ ਦੇ ਵਿੱਚ ਸੰਗਤਾਂ ਜਿਹੜੀਆਂ ਪੰਜਾਬ ਦੀਆਂ ਨਾਲ ਹੈ ਕਿਉਂਕਿ ਪੰਜਾਬ ਹਮੇਸ਼ਾ ਗੁਰਾਂ ਦੇ ਨਾਂ ਤੇ ਵਸਦਾ ਰਿਹਾ ਹੈ ਤੇ ਗੁਰਾਂ ਦੇ ਨਾਂ ਤੇ ਹੀ ਵਸਦਾ ਹੀ ਚੁਬਾ ਦਿੰਦਾ ਹੈ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਆਖਿਰਕਾਰ ਨਾਨਕ ਦਾ ਨਾਮ ਹੀ ਉੱਚਾ ਕਹਿੰਦੇ ਬਾਬੇ ਨਾਨਕ ਨੇ ਤੇਰਾ ਤੇਰਾ ਕੀਤੀ ਸੀ ਤਾਂ ਉਹ ਮੈਂ ਤੇਰਾ ਨੇ ਪਤਾ ਨਹੀਂ ਕਿੰਨੇ ਘਰ ਬਸਾਏ ਸੀ ਆਖਿਰਕਾਰ ਤੇਰਾ ਬਾਬੇ ਨਾਨਕ ਦੀ ਅੱਜ ਵੀ ਉਹ ਤੇਰਾ ਤੇਰਾ ਅੱਜ ਵੀ ਲੋਕ ਯਾਦ ਕਰਦੇ ਨੇ ਤਾਂ ਉਸੇ ਲੜੀ ਦੇ ਵਿੱਚ ਹੜਾਂ ਦਾ ਜਿਹੜਾ ਬੁਰੇ ਟਾਈਮ ਦੇ ਵਿੱਚ ਪੰਜਾਬ ਦੇ ਲੋਕ ਨੇ ਇੱਕ ਦੂਜੇ ਦਾ ਸਹਾਰਾ ਬਣ ਰਹੇ ਨੇ ਦੂਜੇ ਪਾਸੇ ਤਸਵੀਰਾਂ ਦਿਖਾ ਦਿੰਨੇ ਆ ਇਹ ਸਾਰੇ ਮਲੋਟ ਨਿਵਾਸੀ ਨੇ ਇਹ ਕੋਈ ਫਾਊਂਡੇਸ਼ਨ ਨਹੀਂ ਲੇਕਿਨ ਸਾਰੇ ਮਲੋਟ ਨਿਵਾਸੀ ਸਾਰੀਆਂ ਸੰਸਥਾਵਾਂ ਨੇ ਸਾਰੀਆਂ ਸੰਸਥਾਵਾਂ ਦੇ ਆਗੂ ਨੇ ਸਾਰੇ ਹੀ ਜਿਹੜੇ ਸ਼ਹਿਰ ਦੇ ਮੋਤਵਾਰ ਵਿਅਕਤੀ ਨੇ ਹਰ ਇੱਕ ਦੇ ਸਹਿਯੋਗ ਨਾਲ ਚਾਹੇ ਕੋਈ ਛੋਟਾ ਚਾਹੇ ਕੋਈ ਵੱਡਾ ਹਰ ਇੱਕ ਦੇ ਸਹਿਯੋਗ ਦੇ ਨਾਲ ਜਿਹੜੀ ਇਹ ਇੱਕ ਵੱਡੀ ਅ ਸੇਵਾ ਹੈ 500 ਕਿੱਟਾਂ ਜਿਹੜੀ ਰਾਸਸਮਗਰੀ ਹੈ ਜਿਹੜੀ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਭੇਜੀ ਜਾਣੀ ਹੈ ਤਾਂ ਉਸ ਤੋਂ ਬਾਅਦ ਜਿਹੜੇ ਕੱਲ ਸ਼ਾਮ ਨੂੰ ਇਹ ਗੱਡੀਆਂ ਲੋਡ ਹੋਣਗੀਆਂ ਕੱਲ ਤੱਕ ਉੱਥੇ ਪਹੁੰਚਾਈ ਜਾਵੇਗੀ ਤਾਂ ਪੂਰੀ ਜਾਣਕਾਰੀ ਹੈ ਜਿਹੜੀ ਜਿਹੜੇ ਸਮਾਜ ਸੇਵੀ ਨੇ ਅਮਲੋਡ ਸ਼ਹਿਰ ਦੇ ਉਹਨਾਂ ਤੋਂ ਲਵਾਂਗੇ ਕਿਉਂਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਕਈਆਂ ਦੇ ਕਈ ਪਿੰਡ ਨੇ ਜਿਹੜੇ ਉਹ ਬਿਲਕੁਲ ਤਬਾਹ ਹੋ ਗਏ ਨੇ ਬਿਲਕੁਲ ਜਿਹੜੇ ਗ੍ਰਸਥ ਨੇ ਉਹ ਪਾਣੀ ਦੇ ਵਿੱਚ ਡੁੱਬੇ ਹੋਏ ਨੇ ਤੇ ਉਸ ਤੋਂ ਬਾਅਦ ਹੁਣ ਦੇਖਣਾ ਕਿ ਲਗਾਤਾਰ ਮਨੋਰ ਸ਼ਹਿਰ ਦੇ ਨਿਵਾਸੀ ਵੀ ਅੱਗੇ ਆਏ ਨੇ ਤਾਂ ਲਗਾਤਾਰ ਡੈਨਿਕ ਸਵੇਰਾ ਦੀ ਟੀਮ ਵੀ ਤੁਹਾਨੂੰ ਇੱਕ ਰਿਕਵੈਸਟ ਇੱਕ ਬੇਨਤੀ ਕਰਦੀ ਹੈ ਕਿ ਤੁਸੀਂ ਵੀ ਹੜਪ੍ਰਭਾਵਿਤ ਇਲਾਕਿਆਂ ਦੇ ਵਿੱਚ ਥੋੜਾ ਜਿਆਦਾ ਜ਼ਰੂਰ ਜਿਹੜਾ ਆਪਦਾ ਯੋਗਦਾਨ ਹੈ ਜ਼ਰੂਰ ਦਿਓ ਆਹ ਕਰਦੇ ਗੱਲਬਾਤ ਕੀ ਕਹਿਣਾ ਹੈ ਮਨੋਰ ਸ਼ਹਿਰ ਦੇ ਨਿਵਾਸੀਆਂ ਦਾ ਕੀ ਕਿਸ ਤਰ੍ਹਾਂ ਦੀ ਜਿਹੜੀ ਰਾਹਤ ਸਮਗਰੀ ਹੈ ਕੀ ਕੁਝ ਹੈ ਉਹਨਾਂ ਵੱਲੋਂ ਪਹੁੰਚਾਇਆ ਜਾ ਰਿਹਾ ਹੈ